ਲਓ ਜੀ, ਹੋ ਜਾਓ ਇਕੱਠੇ ਹੁਣ ਸਾਰੇ ਜਾਣੇ, ਚੱਕ ਲਓ ਆਪੋ ਆਪਣੇ ਫੋਨ ਤੇ ਖੋਲ੍ਹ ਲਓ Health Harbal ਦੋ ਸੌ ਤੇਰਾਂ ਚੈਨਲ, ਤੇ ਮੈਂ ਕਹਿੰਦੀ ਹਾਂ ਕਰਦੇ ਆ ਗੱਲਾਂ। ਤੇ ਜਦੋਂ ਗਰਮੀ ਦੇ ਦਿਨ ਸੀਗੇ ਨਾ ਬਾਹਲੀ ਦੇ, ਉਦੋਂ ਕਾਸੇ ਨੂੰ ਜੀ ਨਹੀਂ ਕਰਦਾ ਸੀ। ਹੁਣ ਜਿਵੇਂ ਜਿਵੇਂ ਠੰਡ ਸਟਾਰਟ ਹੋਈ ਜਾਂਦੀ ਹੈ, ਮੈਂ ਕਹਿੰਦੀ ਹਾਂ ਐਂ ਲੱਗਦਾ ਹੈਗਾ ਵੀ ਫਟਾਫਟ ਬਣਾਈਏ ਕੋਈ ਦਾਲਾਂ ਸਬਜ਼ੀਆਂ ਚੰਗੀਆਂ ਚੰਗੀਆਂ ਲਿਆਈਏ। ਬੜੀਆਂ ਰੰਗ ਬਰੰਗੀਆਂ ਪਈਆਂ ਹੁੰਦੀਆਂ ਨੇ ਉੱਥੇ ਤੇ ਬੜਾ ਹੀ ਜੀ ਕਰਦਾ ਹੈਗਾ ਹਨਾ। ਹੈ ਪਤਲੀਆਂ ਪਤਲੀਆਂ ਇਹ ਨਾ, ਪਤਲੀਆਂ ਪਤਲੀਆਂ ਉਵੇਂ ਛਿੱਲਣਾ ਚੀਰਨੀਆਂ ਔਖੀਆਂ। ਕੇਰਾਂ ਤੇ ਤਾਜ਼ੀਆਂ ਤਾਜ਼ੀਆਂ ਆਈਆਂ ਗਾਜਰਾਂ ਤੇ ਟਮਾਟਰ ਟਮਾਟਰ ਤੇ ਆਹ ਦੇਖੀ ਨਾ ਮਟਰ, ਤੇ ਇੱਕ ਆਹ ਕੀ ਕੀਤਾ ਇਹਨਾਂ ਨੇ ਮਰ ਜਾਣਿਆਂ ਨੇ, ਮੈਨੂੰ ਲੱਗਦਾ ਵਿੱਚੇ ਆਲੂ ਪਾਤੇ ਮੰਗਾਏ। ਮੈਂ ਕਿਹਾ ਅੱਜ ਨਾ ਜਵਾਕ ਕਹਿੰਦੇ ਆਖੇ ਉਹ ਬਣਾਉਣਾ ਹੈਗਾ veg, mix veg, mix veg. ਇੱਕ ਤਾਂ ਭੁੱਲ ਜਾਈਦਾ, ਨਾਂ ਲੈਣਾ ਭੁੱਲ ਜਾਈਦਾ। ਸਾਰਾ ਕੁਛ ਇਕੱਠਾ ਕਰਤਾ। ਹੁਣ ਆਪਾਂ ਕੀ ਕੀਤਾ ਜੀ, ਗਾਜਰਾਂ ਲਈਆਂ ਧੋ ਪਹਿਲਾਂ। ਸਭ ਤੋਂ ਪਹਿਲਾਂ ਆਪਾਂ ਗਾਜਰਾਂ ਦੇ ਇਹਨਾਂ ਨੂੰ ਧੋਤਾ, ਸਾਫ਼ ਕੀਤਾ, ਪਾਣੀ ਛੱਡਿਆ ਤੇ ਮੈਂ ਕਹਿੰਦੀ ਸਮਾਰ ਕੇ ਮਲ ਕੇ ਗਾਜਰਾਂ ਸਾਫ਼ ਕਰਕੇ ਤੇ ਹੁਣ ਧੋ ਲਏ ਮਟਰ ਆਪਾਂ। ਸਾਰਾ ਥੋੜ੍ਹਾ ਥੋੜ੍ਹਾ ਕਰਕੇ ਇਹ ਸਾਰਾ ਅੱਡੋ ਅੱਡੀ ਸਮਾਨ ਧੋ ਲੈਣਾ ਹੈਗਾ। ਹਿਲਾ ਦਿਓ ਚੰਗੀ ਤਰ੍ਹਾਂ, ਝਾੜ ਦਿਓ ਇਹਨਾਂ ਨੂੰ ਤੇ ਵਧੀਆ ਬਣ ਜਾਣਗੇ। ਤੇ ਲਓ ਜੀ, ਆਲੂ ਧੋ ਲਏ ਹੁਣ ਆਪਾਂ। ਇੱਕ ਆਲੂ ਵਿੱਚ ਲਾਲ ਤੁਰਿਆ ਫਿਰਦਾ ਹੈਗਾ ਤੇ ਬਾਕੀ ਆਲੂ ਤਿੰਨ ਚਿੱਟੇ ਆ। ਚੱਲ ਵਿੱਚ ਹੀ ਇਹਨੂੰ ਚੱਲਣ ਦੇ ਹਨਾ। ਤੇ ਕਰਕੇ ਇਕੱਠਾ ਆਪਾਂ ਸਾਰਾ ਕੁਛ ਤੇ ਹੁਣ ਆਪਾਂ ਬੈਠਣ ਲੱਗੇ ਹਾਂ, ਆਸਣ ਲਾਉਣ ਲੱਗੇ ਹਾਂ ਤੇ ਚੱਲੇ ਹਾਂ ਆਪਾਂ ਆਪਣੇ ਕਮਰੇ ਦੇ ਵਿੱਚ। ਠੀਕ ਹੈ ਜੀ, ਆਪਾਂ ਕਮਰੇ 'ਚ ਜਾ ਕੇ ਉੱਥੇ ਤੇ ਲਓ ਜੀ ਸਾਰਾ ਕੁਛ ਰੱਖ ਲਿਆ। ਮੇਰਾ ਵੀ ਜੀਅ ਨਹੀਂ ਲੱਗਦਾ ਬਾਹਰ। ਜੇ ਮੈਂ ਬਾਹਰ ਬਹਿੰਦੀ ਹਾਂ ਤੇ ਫਿਰ ਮੈਂ ਕਹਿੰਦੀ ਹਾਂ ਵੀ ਸਾਰੇ ਜਾਣੇ ਆ ਜਾਓ, ਆਪਾਂ ਇੱਕ ਵਾਰੀ ਬਾਹਰ ਬੈਠੀਏ ਹਨਾ, ਤੇ ਫੇਰ ਸਬਜ਼ੀ ਸੁਬਜ਼ੀ ਚੀਰਦੇ। ਨਹੀਂ ਤੇ ਜਿੱਥੇ ਬੈਠੇ ਹੁੰਦੇ ਨੇ ਤੇ ਉੱਥੇ ਹੀ ਮੈਂ ਆਪਦਾ ਚੱਕ ਕੇ ਸਾਰਾ ਜੁਗਾੜਮੈਂਟ ਤੇ ਉੱਥੇ ਹੀ ਲੈ ਜਾਂਦੀ ਹੈਗੀ ਆ। ਤੇ ਮੈਂ ਹੁਣ ਛਿੱਲਣ ਲੱਗੀ ਸੀ ਮਟਰ। ਮਟਰ ਛਿੱਲ ਲਏ, ਆਲੂ ਕੱਟ ਲਏ ਤੇ ਆਪਾਂ ਗਾਜਰਾਂ ਕੱਟ ਲਈਆਂ ਤੇ ਇੱਧਰ ਟਮਾਟਰ ਤੇ ਅਦਰਕ ਤੇ ਆਹ ਕੀ ਕਹਿੰਦੇ ਹੁੰਦੇ ਆ ਪਿਆਜ਼ ਹਨਾ। ਤੇ ਵਿੱਚ ਆਈ ਜਾਂਦੇ ਆ ਫੋਨ ਤੇ ਵਿੱਚ ਆਪਾਂ ਫੋਨ ਅਟੈਂਡ ਕਰ ਲਾਂਗੇ, ਚੱਲ ਕੋਈ ਨਹੀਂ। ਤੇ ਦੂਜੇ ਬੰਨੇ ਆਪਾਂ ਧਰ ਲਿਆ ਜੀ ਫਰਾਈ ਪੈਨ, ਤੇ ਇਹਦੇ ਵਿੱਚ ਕੀ ਕੀਤਾ ਆਪਾਂ, ਸੁੱਕੇ ਮਸਾਲੇ ਪਾਤੇ, ਖੜੇ ਮਸਾਲੇ, ਸੁੱਕੇ ਮਸਾਲੇ ਕੀ ਖੜੇ ਕਹਿੰਦੇ ਹੁੰਦੇ ਨੇ ਹਨਾ, ਖੜੇ ਮਸਾਲੇ ਪਾਤੇ। ਤੇ ਦੇਖੀ ਨਾ ਉਹ ਸਮਾਨ ਪਾ ਕੇ ਨਾ ਤੇ ਆਪਾਂ ਇਹਨਾਂ ਨੂੰ ਕੀ ਕਰਨਾ ਹੈਗਾ, ਹੁਣ ਥੋੜ੍ਹਾ ਜਿਹਾ ਨਾ ਇਹਨਾਂ ਨੂੰ ਸੇਕ ਲਵਾ ਲੈਣਾ ਹੈਗਾ। ਬੜੀ ਸਵਾਦ ਬਣਦੀ ਆ। ਤੁਸੀਂ ਭਾਈ ਅੱਜ ਹੀ ਚੱਕੋ ਪਤੀਲਾ ਤੇ ਧਰੋ, ਵਿੱਚੇ ਗਾਜਰਾਂ, ਵਿੱਚੇ ਟਮਾਟਰ ਤੇ ਵਿੱਚੇ ਮਟਰ ਤੇ ਵਿੱਚੇ ਗੋਭੀ। ਗੋਭੀ ਰਹਿ ਗਈ ਸੱਚ ਹਨਾ, ਯਾਦ ਆ ਗਈ। ਲੈ ਚੱਲ ਕੋਈ ਨਹੀਂ, ਛੱਡੋ ਪਰਾਂ, ਗੋਭੀ ਫੇਰ ਸਹੀ, ਫੇਰ ਮਿਕਸ ਵੈਜ ਕੋਈ ਹੋਰ ਬਣਾ ਲਾਂਗੇ। ਆ ਇਕੱਠਾ ਕਰਕੇ ਨਾ ਸਾਰਾ ਸਮਾਨ ਤੇ ਆਪਾਂ ਨੇ ਕੀ ਕੀਤਾ ਜੀ, ਗਰਮ ਕਰ ਲਿਆ। ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲਾਂਗੇ। ਜਦੋਂ ਇਹ ਪੂਰਾ ਐਨ ਵਧੀਆ ਹੋ ਗਿਆ, ਇਹ ਕੀ ਕਹਿੰਦੇ ਹੁੰਦੇ ਨੇ ਇਹਨੂੰ, ਨਾਂ ਨਹੀਂ ਆਉਂਦਾ, ਤੜਕ ਫੜਕ ਹੋ ਗਿਆ, ਤੇ ਉਧਰੋਂ ਆਪਾਂ ਚੱਕਿਆ ਜੀ ਕੂਕਰ। ਕੂਕਰ ਆਪਾਂ ਇਹ ਵੀ ਦੂਜਾ ਲਿਆਂਦਾ ਹੈਗਾ। ਕੂਕਰ ਇਹ ਇਸ ਤਰ੍ਹਾਂ ਖੁੱਲ੍ਹਦਾ, ਇਹਦਾ ਮਾੜਾ ਜਿਹਾ ਘੁਮਾਓ ਢੱਕਣ ਜਿਹਾ ਤੇ ਇਹ ਖੁੱਲ੍ਹ ਜਾਂਦਾ ਜਹਾਜ਼ ਦੀ ਬਾਰੀ ਵਾਂਗੂ, ਤੇ ਦੂਜੇ ਪਾਸੇ ਘੁਮਾਓ ਤੇ ਇਹ ਬੰਦ ਹੋ ਜਾਂਦਾ ਹੈਗਾ। ਠੀਕ ਹੈ ਜੀ, ਇਹ ਆਪਾਂ ਕੂਕਰ ਲੈ ਕੇ ਆਂਦਾ ਤੇ ਕੂਕਰ ਦੇ ਵਿੱਚ ਇਸ ਦੀ ਅੱਜ ਬੋਹਣੀ ਕਰ ਦੇਣੀ ਹੈ। ਨਵਾਂ ਕੂਕਰ ਹੈ ਵੀ। ਕਈ ਕੁੱਕਰ ਲੈ ਕੇ ਆਂਦੇ ਮੈਂ ਅੱਡੋ ਅੱਡ ਜੇ ਦੇ, ਤੇ ਮੇਰਾ ਜੀਅ ਕਰਦਾ ਤੇ ਆਪਦੇ ਸ਼ੌਂਕ ਪੂਰੇ ਕਰ ਲਈਦੇ। ਸ਼ੌਂਕ ਬਹੁਤ ਆ ਮੈਨੂੰ, ਮੈਂ ਕਹਿੰਦੀ ਆ ਮੈਨੂੰ ਭਾਂਡਿਆਂ ਦਾ ਤਾਂ ਇੰਨਾ ਸ਼ੌਂਕ ਆ, ਸੂਟਾਂ ਦਾ ਤੇ ਭਾਂਡਿਆਂ ਦਾ, ਹੋਰ ਨਹੀਂ ਕਾਸੇ ਦਾ। ਲਓ ਜੀ, ਆਪਾਂ ਨਾਰੀਅਲ ਦਾ ਤੇਲ ਚੱਕਿਆ ਤੇ ਇਹਦੇ ਵਿੱਚ ਪਾਇਆ। ਇਹ ਮੈਂ ਕੁੱਕਰ ਧੋਤਾ ਸੀ ਭਾਈ, ਕਿਤੇ ਕਹਿ ਦਿਓ ਆਈਂ ਕੁੱਕਰ ਚੱਕਿਆ ਤੇ ਪਾ ਲਿਆ। ਤੋ ਬੀਬੀਆਂ ਕਮੈਂਟ ਬੜੇ ਕਰਦੀਆਂ ਨੇ ਹਨਾ, ਸੋਹਣੇ ਸੋਹਣੇ। ਲਓ ਜੀ, ਆਪਾਂ ਆਪਣਾ ਮਸਾਲਾ ਵੀ ਉਹ ਕਰ ਲਿਆ ਨਾ।
ਤੇ ਹੁਣ ਮੈਨੂੰ ਐਂ ਦੱਸੋ ਤੁਸੀਂ ਵੀ ਕਿਹੜੇ ਕਿਹੜੇ ਮੇਰੀ ਵੀਡੀਓ ਦੇਖਦੇ ਹੁੰਦੇ ਹੋ ਭਾਈ, ਮੈਨੂੰ ਕਮੈਂਟਾਂ ਦੇ ਵਿੱਚ ਲਿਖ ਦਿਆ ਕਰੋ ਕੁਛ ਨਾ ਕੁਛ, ਤੇ ਮੈਨੂੰ ਐਂ ਵਧੀਆ ਲੱਗਦਾ ਹੈਗਾ ਜਦੋਂ ਸੋਹਣੇ ਸੋਹਣੇ ਕਮੈਂਟ ਲਿਖੇ ਹੁੰਦੇ ਆ। ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ ਵੀਡੀਓ ਤਾਂ ਭਾਈ ਲਾਈਕ ਕਰ ਦਿਆ ਕਰੋ, ਨਹੀਂ ਡਿਸਲਾਈਕ ਕਰ ਦਿਆ ਕਰੋ, ਹੋਰ ਤਾਂ ਕੀ ਹੈ ਹਨਾ, ਮਰਜ਼ੀ ਆਪੋ ਆਪਣੀ। ਆਹ ਲਓ ਜੀ, ਆਪਾਂ ਪਿਆਜ਼ ਕੀ ਕੀਤਾ, ਥੋੜ੍ਹੇ ਜਿਹੇ ਇਹਨਾਂ ਨੂੰ ਰਗੜ ਲਿਆ। ਮੈਂ ਆਖਿਆ ਇਹਨਾਂ ਨੂੰ ਵਧੀਆ ਬਣਾ ਦਈਏ ਅੱਜ, ਮਿਕਸ ਕਰ ਦੇਣਾ ਸਾਰਾ, ਮਿਕਸ ਵੈਜ ਹੀ ਬਣਾ ਦੇਣਾ ਹੈਗਾ। ਪਹਿਲਾਂ ਆਪਾਂ ਕੀ ਕੀਤਾ, ਨਾਰੀਅਲ ਦਾ ਤੇਲ ਪਾਇਆ ਸੀ ਤੇ ਹੁਣ ਆਪਾਂ ਕੀ ਕੀਤਾ, ਜਿਹੜੇ ਪਿਆਜ਼ ਰਗੜੇ ਸੀਗੇ ਉਹ ਪਿਆਜ਼ ਪਾ ਲਏ। ਤੇ ਜਦੋਂ ਆਹ ਹੁੰਦੀ ਹੈ ਨਾ, ਕੀ ਕਹਿੰਦੇ ਹੁੰਦੇ ਆ, ਠੰਡ ਜੀ ਸ਼ੁਰੂ ਹੁੰਦੀ ਹੈ, ਉਦੋਂ ਬੜੀਆਂ ਸਬਜ਼ੀਆਂ ਤਰ੍ਹਾਂ ਤਰ੍ਹਾਂ ਦੀਆਂ ਖਾਣ ਨੂੰ ਜੀਅ ਕਰਦਾ ਹੈ ਨਾ। ਗਰਮੀ 'ਚ ਤਾਂ ਜੇ ਐਂ ਜੀਅ ਕਰਦਾ ਵੀ ਚਟਣੀ ਬਣਾ ਲਓ, ਚਟਣੀ ਬਣਾ ਲਓ, ਨਾਲ ਲੱਸੀ ਚੱਕ ਲਓ, ਦਹੀਂ ਚੱਕ ਲਓ, ਹੋਰ ਕੁਛ ਨਾ ਖਾਓ, ਕਿਉਂਕਿ ਇੱਕ ਤਾਂ ਰਸੋਈ ਦੇ ਵਿੱਚ ਖੜ੍ਹ ਕੇ ਬਣਦਾ ਨੀਗਾ, ਬੜਾ ਜੀ ਥੋੜ੍ਹਾ ਹੁੰਦਾ। ਤੇ ਉਦੋਂ ਤਾਂ ਐਂ ਲੱਗਦਾ ਵੀ ਚੌਲ ਹੀ ਧਰ ਲਓ, ਦੋ ਚਾਰ ਦਿਨ ਖਾ ਲਓ। ਉਦੋਂ ਐਂ ਦੱਸ ਦਈਦਾ ਘਰਦਿਆਂ ਨੂੰ ਚੌਲ ਧਰ ਕੇ ਵੀ ਇਹ ਹਫ਼ਤੇ ਦੇ ਵਿੱਚ ਨਾ ਦੋ ਵਾਰੀ ਖਾਣੇ ਜ਼ਰੂਰੀ ਹੈ। ਹੋਰ ਫਿਰ ਕੀ ਕਹੀਏ, ਨਹੀਂ ਤਾਂ ਕਹਿ ਦਿੰਦੇ ਤੁਸੀਂ ਤਾਂ ਧਰ ਲਏ ਬਸ ਇਹ। ਫਿਰ ਉਦੋਂ ਹਾਂ ਬਹਾਨੇ ਜੇ ਬਣਾ ਕੇ ਤੇ ਫਿਰ ਉਹ ਕਰੀਦਾ, ਵਿੱਚ ਮਸਾਲਾ ਮਸੂਲਾ ਪਾ ਲਓ ਇਹਦੇ ਵਿੱਚ ਪਿਆਜ਼ ਦੇ ਵਿੱਚ। ਤੇ ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਰਿਹਾ ਕੰਮ ਆਪਣਾ ਉਹ ਕਰਨ ਲੱਗੇ ਆ ਕਿ ਇਹਨੂੰ ਮਾੜਾ ਜਿਹਾ ਥੋੜ੍ਹੇ ਜਿਹੇ ਭੁੰਨ ਲਓ ਇਹਨੂੰ ਚੰਗੀ ਤਰ੍ਹਾਂ। ਜਦੋਂ ਭੁੱਜ ਗਏ ਨਾ ਤੇ ਫਿਰ ਆਪਾਂ ਟਮਾਟਰ ਜਿਹੜੇ ਸੀਗੇ, ਟਮਾਟਰ ਵੀ ਮਿਕਸ ਕੀਤੇ ਸੀਗੇ। ਲੈ ਵਿੱਚ ਮੈਨੂੰ ਲੱਗਦਾ ਇੱਕ ਅੱਧਾ ਸਾਬਤਾ ਵੀ ਚਲਿਆ ਗਈ ਫਾੜੀ, ਚੱਲ ਕੋਈ ਨਹੀਂ, ਵਿੱਚ ਇਹ ਤੁਰਿਆ ਫਿਰੂਗਾ। ਲੈ ਹੁਣ ਆਪਾਂ ਨੇ ਕੀ ਕੀਤਾ ਜੀ, ਵਿੱਚੇ ਟਮਾਟਰ ਪਾ ਲਏ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਤੁਹਾਨੂੰ ਮੇਰਾ ਆਹ ਕੁੱਕਰ ਕਿਵੇਂ ਲੱਗਿਆ। ਪਹਿਲਾਂ ਆਪਾਂ ਕੱਲ੍ਹ ਦੂਜੇ ਕੁੱਕਰ 'ਚ ਬਣਾਈ ਸੀ ਤੇ ਅੱਜ ਆਪਾਂ ਇਸ ਕੁੱਕਰ 'ਚ ਬਣਾਈ ਹੈ। ਇਹਦੇ ਨਾਲ ਵੀ, ਇਹਨਾਂ ਨਾਲ ਤਿੰਨ ਚਾਰ ਢੱਕਣ ਹੁੰਦੇ ਆ, ਤੇ ਉਹ ਜਿਹੜਾ ਕਾਲਾ ਜਿਹਾ ਲੈ ਕੇ ਆਂਦਾ ਉਹਦੇ ਨਾਲ ਵੀ ਤਿੰਨ ਚਾਰ ਢੱਕਣ ਨੇ ਅੱਡੋ ਅੱਡ ਦੇ। ਵੀ ਚੌਲ ਬਣਾਉਣੇ ਆ ਤਾਂ ਤੁਸੀਂ ਉਹ ਵੀ ਮਤਲਬ ਇਹਦੇ ਨਾਲ ਪਾਣੀ ਜਾਂ ਨਿਕਲ ਜਾਂਦਾ ਵਿੱਚ, ਉਹ ਢੱਕਣ ਦੱਬ ਦਿਓ ਤੇ ਪਾਣੀ ਨਿਕਲ ਜਾਂਦਾ, ਚੌਲ ਅੰਦਰ ਰਹਿ ਜਾਂਦੇ ਨੇ। ਲਓ ਜੀ, ਆਪਾਂ ਟਮਾਟਰ ਤੇ ਸਾਰਾ ਆਹ ਟਮਾਟਰ ਨਹੀਂ, ਕੀ ਕਹਿੰਦੇ ਹੁੰਦੇ ਇਹਨਾਂ ਨੂੰ, ਗਾਜਰਾਂ ਮਟਰ ਤੇ ਆਲੂ ਪਾਤੇ। ਗਾਜਰਾਂ ਮਟਰ ਆਲੂ ਪਾ ਕੇ ਆਪਾਂ ਕੁੱਕਰ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਇਹ ਨਾ ਪਾਣੀ ਥੋੜ੍ਹਾ ਜਿਹਾ ਘੱਟ ਲੈਂਦਾ ਹੈਗਾ, ਮੈਂ ਤਾਂ ਘੱਟ ਹੀ ਧਰਦੀ ਹੁੰਦੀ ਐ, ਤੇ ਤੁਹਾਨੂੰ ਪਤਾ ਹੀ ਹੈ ਕੁੱਕਰਾਂ ਕੱਕਰਾਂ 'ਚ ਹੈ ਨਾ, ਕੜਾਹੀ ਹੁੰਦੀ ਹੈ ਮੇਰੇ ਕੋਲ ਤਾਂ, ਪਰ ਕਦੇ ਕਦੇ ਬੜਾ ਸ਼ੌਂਕ ਜਾਗਦਾ। ਤੇ ਜਿਹੜਾ ਮਸਾਲਾ ਸੀ ਨਾ ਗਰਮ ਮਸਾਲਾ ਆਪਾਂ ਖੜ੍ਹੇ ਮਸਾਲੇ ਤੇ ਉਹ ਵੀ ਵਿੱਚ ਹੀ ਪਾ ਦਿਓ ਇਹਦੇ। ਹੁਣ ਕੀ ਕਰਨਾ ਹੈਗਾ, ਆਪਾਂ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ, ਜਿਵੇਂ ਹੀ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਸੇਕ ਲਵਾ ਦੇਣਾ, ਜਿਹਦੇ ਨਾਲ ਕਿ ਇਹ ਰਿੱਝ ਜੇ। ਠੀਕ ਹੈ ਜੀ। ਆਹ ਦੇਖੋ ਤੁਸੀਂ, ਆਪਾਂ ਆਹ ਟਮਾਟਰਾਂ ਵਾਲੇ ਇਹ ਵਿੱਚ ਟਮਾਟਰ ਵੀ ਲੱਗੇ ਪਏ ਸੀਗੇ ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਪਾਣੀ ਇਹਦੇ ਨਾਲ ਹੀ ਪਾ ਦਿੰਦੇ ਹਾਂ, ਨਾਲੇ ਤਾਂ ਇਹਦੇ 'ਚ ਟਮਾਟਰ ਲਹਿ ਜਾਣਗੇ, ਨਾਲੇ ਆਪਣੀ ਸਬਜ਼ੀ ਵਧੀਆ ਬਣ ਜੂਗੀ। ਠੰਡ ਦੇ ਵਿੱਚ ਬੜੀਆਂ ਸਵਾਦ ਲੱਗਦੀਆਂ। ਤੇ ਜਿਹੜੀ ਬਚ ਜਾਂਦੀ ਹੈ ਨਾ, ਇੱਕ ਚੀਜ਼ ਮੈਂ ਦੇਖੀ ਹੈ, ਇਹ ਜਿੱਦੇ ਕਿਤੇ ਮਟਰ ਆਲੂ ਤੇ ਆਹ ਬਣਾਈਏ ਨਾ ਗਾਜਰਾਂ, ਤੇ ਜੇ ਬਚ ਜੇ ਤੇ ਸਵੇਰ ਵੇਲੇ ਪਰੌਂਠੇ ਬਣਾ ਕੇ ਤੇ ਉਹਨਾਂ ਦੇ ਉੱਤੇ ਰੱਖ ਕੇ ਖਾਣੀ ਹੋਵੇ, ਮੈਂ ਕਹਿੰਦੀ ਹਾਂ ਪਰੌਂਠੇ ਉਦੋਂ ਵੀ ਸਵਾਦ ਲੱਗਦੇ ਆ। ਆਹ ਲਓ ਜੀ, ਆਪਾਂ ਢੱਕਣ ਡਾਤਾ ਤੇ ਹੁਣ ਇਹ ਆਹ ਦੇਖੋ ਤਿਆਰ ਹੋਣ ਲੱਗ ਗਈ। ਤੇ ਮੈਨੂੰ ਲੱਗਦਾ ਨਾ ਹਜੇ ਇਹਦਾ ਕੱਚਾਪਣ ਹੈਗਾ, ਹਜੇ ਇਹਨੂੰ ਆਪਾਂ ਦੁਬਾਰੇ ਉਹ ਕਰ ਦਿਆਂਗੇ ਥੋੜ੍ਹਾ ਜਿਹਾ ਨਾ। ਮੈਂ ਕਿਹਾ ਕੀ ਆ ਕਿਤੇ ਖਰਾਬ ਨਾ ਹੋ ਜੇ, ਥੱਲੇ ਨਾ ਲੱਗ ਜੇ ਇਹ। ਤੇ ਪਰ ਆ ਇਹਦੇ ਨਾਲ ਆਹ ਢੱਕਣ ਵੀ ਮਿਲਿਆ ਤੇ ਇਹ ਵੀ ਆਪਾਂ ਉੱਤੇ ਧਰ ਦਿੰਦੇ ਹਾਂ। ਲਓ ਜੀ, ਇਹ ਵੀ ਹੋ ਗਿਆ ਤਿਆਰ, ਆਪਣੀ ਸਬਜ਼ੀ ਵਧੀਆ ਬਣ ਗਈ ਹੈ ਨਾ, ਘਿਓ ਵੀ ਛੱਡ ਗਈ ਇਹ।
ਆ ਤੇਲ ਜਿਹੜਾ ਪਾਇਆ ਸੀ ਨਾਰੀਅਲ ਦਾ, ਨਾਰੀਅਲ ਦਾ ਤੇਲ ਪਾ ਕੇ ਬਣਾਇਆ ਕਰੋ, ਸਬਜ਼ੀ ਬਹੁਤ ਟੇਸਟੀ ਬਣਦੀ ਹੈ, ਲੀਵਰ ਲੂਵਰ ਆਪਣਾ ਸਹੀ ਰਹਿੰਦਾ ਹੈਗਾ। ਮੈਂ ਤਾਂ ਤਾਜ਼ਾ ਕਢਾਉਣੀ ਹੁੰਦੀ ਹਾਂ ਠੂਠੀਆਂ ਲੈ ਕੇ, ਅਤੇ ਮੇਰਾ ਇਹ ਮਤਲਬ ਜਾਂਦਾ ਵੀ ਬਹੁਤ ਬਹੁਤ ਭੈਣਾਂ ਮੰਗਵਾਉਂਦੀਆਂ ਨੇ, ਅਤੇ ਮੈਂ ਸਾਰਿਆਂ ਨੂੰ ਦੱਸਦੀ ਵੀ ਹੁੰਦੀ ਹਾਂ ਵੀ ਭਾਈ ਤੁਸੀਂ ਠੂਠੀਆਂ ਲੈ ਕੇ ਅਤੇ ਤੇਲ ਕਢਾ ਲਓ, ਵਧੀਆ ਤੇਲ ਕਢਾ ਲਓ ਅਤੇ ਓਰੀਜਨਲ, ਅਤੇ ਅਸੀਂ ਵੀ ਕਢਾਉਂਦੇ ਹਾਂ, ਅਤੇ ਜੇ ਕਿਸੇ ਨੇ ਮੰਗਵਾਉਣਾ ਵੀ ਹੋਵੇ ਤਾਂ ਅਸੀਂ ਭੇਜ ਵੀ ਦਿੰਦੇ ਹੁੰਦੇ ਹਾਂ ਜੀ। ਆਹ ਲਓ ਜੀ ਤੁਸੀਂ, ਆਹ ਆਪਾਂ ਹੁਣ ਪਾਤਾ ਧਨੀਆ। ਠੂਠੀਆਂ ਦਾ ਤੇਲ ਹੁੰਦਾ ਨਾ ਜਿਹੜਾ, ਇਹ ਆਪਣੀ ਸਕਿਨ ਨੂੰ ਕਾਇਮ ਰੱਖਦਾ ਹੈਗਾ, ਚਮਕਦੀ ਰੱਖਦਾ ਹੈਗਾ, ਵਧੀਆ ਗੋਰਾ ਚਿੱਟਾ ਰੰਗ ਰੱਖਦਾ ਹੈਗਾ, ਜੋੜ ਨਹੀਂ ਦੁਖਣ ਦਿੰਦਾ ਹੈਗਾ, ਕੋਈ ਇਨਫੈਕਸ਼ਨ ਨਹੀਂ ਰਹਿਣ ਦਿੰਦਾ, ਇਨਫਲਾਮੇਸ਼ਨ ਜੋ ਵੀ ਬੋਡੀ ਦੇ ਵਿੱਚ ਬਣੀ ਹੁੰਦੀ ਹੈ ਸਭ ਇਹ ਕੋਰਟੀਸੋਲ ਬੋਡੀ ਦਾ ਘਟਾਉਂਦਾ ਹੈਗਾ ਜੀ। ਅਗਰ ਤੁਸੀਂ ਬਲੈਕ ਕੌਫੀ ਦੇ ਵਿੱਚ ਜਾਂ ਗੋਲਡਨ ਗਰੇ ਆਪਾਂ ਬਣਾਉਂਦੇ ਹੈਗੇ ਹਾਂ ਡਰਿੰਕ, ਉਹਦੇ ਵਿੱਚ ਪਾ ਕੇ ਪੀਓ ਤਾਂ ਬਹੁਤ ਹੀ ਵਧੀਆ ਰਹਿੰਦਾ। ਲਓ ਜੀ, ਆਪਾਂ ਲਿਆ ਇੱਕ ਫੁਲਕਾ ਅਤੇ ਰੋਟੀ ਰੱਖ ਲਈ, ਅਤੇ ਸਾਦਾ ਭਾਈ ਖਾਵਾਂਗੇ ਤਾਂ ਵਧੀਆ ਲੱਗਦਾ ਹੈ ਨਾ। ਰੋਟੀ ਵੀ ਆਪਣੀ ਬਾਹਲੀ ਛੋਟੀ ਨਹੀਂ, ਜਾਣੀ ਕਿ ਠੀਕ ਠਾਕ ਹੈਗੀ ਹੈ, ਅਤੇ ਸਬਜ਼ੀ ਰੱਖ ਲਈ, ਅਤੇ ਹੁਣ ਇਹ ਹੈਗੀ ਹਜੇ ਥੋੜ੍ਹੀ ਜਿਹੀ ਗਰਮ, ਅਤੇ ਆਪਾਂ ਹੁਣ ਕੀ ਕਰਨਾ ਹੈਗਾ ਅਤੇ ਦੇਖੀ ਨਾ ਖਾ ਲੈਣੀ ਆ। ਅਤੇ ਚਲੋ ਜੀ, ਮੈਨੂੰ ਦੱਸੋ ਤੁਸੀਂ ਵੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਗੱਲਾਂ ਬਾਤਾਂ ਭਾਈ ਤੁਹਾਡੇ ਨਾਲ ਮੇਰਾ ਜੀਅ ਲੱਗ ਜਾਂਦਾ, ਐਂ ਲੱਗਦਾ ਵੀ ਹਾਂ ਇਸ ਵੇਲੇ ਆਪਾਂ ਸਾਰੇ ਟੱਬਰ ਨੇ ਬਹਿ ਕੇ ਗੱਲਾਂ ਕਰ ਲਈਆਂ। ਚਲੋ ਓਕੇ ਜੀ, ਕਰੋ ਫਿਰ ਲਾਈਕ, ਕਮੈਂਟ, ਸ਼ੇਅਰ ਤੇ ਦੱਸੋ ਪਿੰਡ ਦਾ ਨਾਮ। Okay, bye bye.